ਕੁਝ ਵੈਕੈਂਸੀਆਂ ਲੈ ਕੇ ਦੋਸਤੋ ਬੈਂਕ ਦੇ ਵਿੱਚ ਜੀ। Recruitment of senior sale executive ਦੀ। ਜੇ ਗੱਲ ਦੋਸਤੋ ਲੋਕੇਸ਼ਨ ਦੀ ਕਰੀਏ ਤਾਂ ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ ਲੋਕੇਸ਼ਨ ਰਹਿਣ ਵਾਲੀ ਹੈ ਜੀ। ਪ੍ਰੋਡਕਟ ਹੈਗਾ ਜੀ ਕ੍ਰੈਡਿਟ ਕਾਰਡ, ਪਰਸਨਲ ਲੋਨ ਤੇ ਆਟੋ ਲੋਨ। ਦੋਸਤੋ, ਜੇ ਗੱਲ ਸੈਲਰੀ ਦੀ ਕਰੀਏ ਤਾਂ ਜੀ ਦੋਸਤੋ, 15 ਤੋਂ ਲੈ ਕੇ 20,000 ਰੁਪਇਆ ਸੈਲਰੀ ਮਿਲੂਗੀ, ਪਲੱਸ ਇਨਸੈਂਟਿਵ ਦਿੱਤਾ ਜਾਊਗਾ ਜੀ, ਦੇ ਨਾਲ PF, ESIC and gratuity benefit ਵੀ ਦਿੱਤੇ ਜਾਣਗੇ ਜੀ। ਤੇ ਕਸਟਮਰ ਕੈਂਡੀਡੇਟ ਦੇ ਕੋਲ ਜੀ ਆਪਣਾ ਵਹੀਕਲ ਹੋਣਾ ਬਹੁਤ ਹੀ ਜ਼ਰੂਰੀ ਹੈ ਜੀ। ਜੋਬ ਲੈਣ ਵਾਸਤੇ ਦੋਸਤੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਜੀ। ਨੰਬਰ ਹੈਗਾ 9805721870 ਜੀ। ਕੁਝ ਵੈਕੈਂਸੀਆਂ ਲੈ ਕੇ ਦੋਸਤੋ ਬੈਂਕ ਦੇ ਵਿੱਚ ਜੀ। Recruitment of senior sale executive ਦੀ। ਜੇ ਗੱਲ ਦੋਸਤੋ ਲੋਕੇਸ਼ਨ ਦੀ ਕਰੀਏ ਤਾਂ ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ ਲੋਕੇਸ਼ਨ ਰਹਿਣ ਵਾਲੀ ਹੈ ਜੀ। ਪ੍ਰੋਡਕਟ ਹੈਗਾ ਜੀ ਕ੍ਰੈਡਿਟ ਕਾਰਡ, ਪਰਸਨਲ ਲੋਨ ਤੇ ਆਟੋ ਲੋਨ। ਦੋਸਤੋ, ਜੇ ਗੱਲ ਸੈਲਰੀ ਦੀ ਕਰੀਏ ਤਾਂ ਜੀ ਦੋਸਤੋ, 15 ਤੋਂ ਲੈ ਕੇ 20,000 ਰੁਪਇਆ ਸੈਲਰੀ ਮਿਲੂਗੀ, ਪਲੱਸ ਇਨਸੈਂਟਿਵ ਦਿੱਤਾ ਜਾਊਗਾ ਜੀ, ਦੇ ਨਾਲ PF, ESIC and gratuity benefit ਵੀ ਦਿੱਤੇ ਜਾਣਗੇ ਜੀ। ਤੇ ਕਸਟਮਰ ਕੈਂਡੀਡੇਟ ਦੇ ਕੋਲ ਜੀ ਆਪਣਾ ਵਹੀਕਲ ਹੋਣਾ ਬਹੁਤ ਹੀ ਜ਼ਰੂਰੀ ਹੈ ਜੀ। ਜੋਬ ਲੈਣ ਵਾਸਤੇ ਦੋਸਤੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਜੀ। ਨੰਬਰ ਹੈਗਾ 9805721870 ਜੀ।